ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ। ਅੱਜ ਹੈ ਜੀ ਇੱਕ ਬਹੁਤ ਖਾਸ ਦਿਨ, ਜਿਹੜਾ ਕਿ ਇਸ ਵੇਲੇ ਵਿੱਚ ਸਮੇਂ ਦੀ ਲੋੜ ਬਣ ਚੁੱਕਿਆ ਤੇ ਹਰ ਇੱਕ ਦੇ ਹੱਥਾਂ ਦੇ ਵਿੱਚ ਉਹਦਾ ਇੱਕ ਐਸਾ ਵਰਜਨ ਆ ਚੁੱਕਿਆ। ਤੇ ਉਸ ਤੋਂ ਇਲਾਵਾ ਜੇ ਅੱਜ ਦੇਖਿਆ ਜਾਵੇ ਤਾਂ ਇਹ ਜਿਹੜੀ ਸਾਰੀ ਪ੍ਰਕਿਰਿਆ ਉਸ ਦੇ ਪਿੱਛੇ ਖੜਾ ਹੈ ਇੱਕ ਅਜਿਹਾ ਦਿਨ ਜਿਸ ਨੂੰ ਇਸ ਦਿਨ 'ਚ ਮਨਾਇਆ ਜਾਂਦਾ, ਜਿਸ ਦਾ ਨਾਮ ਹੈ ਵਿਸ਼ਵ ਟੈਲੀਵਿਜ਼ਨ ਦਿਵਸ। ਉਸ ਤੋਂ ਟੈਲੀਵਿਜ਼ਨ ਜਦੋਂ ਬਣਦਾ, ਉਸ ਤੋਂ ਬਾਅਦ ਹੀ ਸਾਰੀ ਟੈਕਨੋਲੋਜੀ ਅੱਗੇ ਤੋਂ ਅੱਗੇ ਵਿਕਸਿਤ ਹੋਈ ਹੈ, ਜੋ ਅੱਜ ਅਸੀਂ ਦੇਖਦੇ ਹਾਂ, ਜਿਹੜੀ ਕਿ ਅੱਜ ਸਾਡੇ ਕੋਲ ਫਿਰ ਮੋਬਾਈਲ ਦੇ ਰੂਪ 'ਚ ਆ ਕੇ ਸਾਹਮਣੇ ਖੜੀ ਹੋ ਗਈ ਹੈ। ਤੇ ਜਦੋਂ ਵਿਸ਼ਵ ਟੈਲੀਵਿਜ਼ਨ ਦਿਵਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਮੈਂ ਤੁਹਾਨੂੰ ਜ਼ਿਕਰ ਕਰਾ ਦਿਆਂ ਕਿ ਇਹ ਜਿਹੜਾ ਦਿਨ ਹੈ ਇਸ ਖਾਸ ਕਰਕੇ ਇਸ ਲਈ ਮਨਾਇਆ ਜਾਂਦਾ ਹੈ ਕਿਉਂਕਿ ਟੀਵੀ ਲੋਕਾਂ ਨੂੰ ਜਾਣਕਾਰੀ ਦੇਣ ਦੇ ਲਈ, ਸਿੱਖਿਆ ਦੇਣ ਦੇ ਲਈ ਤੇ ਦੁਨੀਆ ਬਾਰੇ ਵਿਚਾਰ ਬਣਾਉਣ ਦੇ ਲਈ ਤੇ ਵਿਚਾਰਾਂ ਨੂੰ ਦੱਸਣ ਦੇ ਲਈ ਤੇ ਲੋਕਾਂ ਦਾ ਇੱਕ ਥਾਂ ਤੋਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਆਪਣੇ ਇੱਕ ਥਾਂ ਤੋਂ ਸਾਰੀ ਦੁਨੀਆ ਤੱਕ ਆਪਣਾ ਪ੍ਰਸਾਰ ਜਿਹੜਾ ਕਰਨ ਦੇ ਲਈ ਜਾਂ ਪ੍ਰਸਾਰਣ ਕਰਨ ਦੇ ਲਈ ਉਹਦਾ ਇੰਨਾ ਵੱਡਾ ਰੋਲ ਇਹਦੇ ਵਿੱਚ ਟੀਵੀ ਦਾ ਹੁੰਦਾ, ਤੇ ਜਿਸ ਕਰਕੇ ਜਿਹੜਾ ਇਹ ਦਿਵਸ ਹੈ ਉਹ ਮਨਾਇਆ ਜਾਣ ਲੱਗ ਪਿਆ। ਸੰਯੁਕਤ ਰਾਸ਼ਟਰ ਨੇ ਯਾਨੀ ਕਿ ਅਮਰੀਕਾ ਨੇ 1996 ਦੇ ਵਿੱਚ ਇਹ ਕਿਹਾ ਸੀ ਕਿ ਹਰ 21 ਨਵੰਬਰ ਨੂੰ ਜਿਹੜਾ ਇਹ ਦਿਨ ਹੈ ਉਹ ਖਾਸ ਤੌਰ ਤੇ ਇਸ ਤਹਿਤ ਮਨਾਇਆ ਜਾਏਗਾ, ਯਾਨੀ ਕਿ ਵਿਸ਼ਵ ਟੈਲੀਵਿਜ਼ਨ ਦਿਵਸ। ਤਾਂ ਭਾਰਤ ਦੇ ਵਿੱਚ ਟੀਵੀ ਦੀ ਕਹਾਣੀ ਕੁਝ ਅਲੱਗ ਹੈ, ਪਰ ਅੱਜ ਭਾਰਤ ਦਾ ਜਿਹੜਾ ਟੀਵੀ ਨੈਟਵਰਕ ਹੈ ਉਹ 23 ਕਰੋੜ ਘਰਾਂ ਦੇ ਵਿੱਚ 90 ਕਰੋੜ ਲੋਕਾਂ ਤੱਕ ਪਹੁੰਚ ਚੁੱਕਿਆ ਹੈ ਤੇ ਭਾਰਤ ਵਿੱਚ ਸਭ ਤੋਂ ਪਹਿਲਾਂ ਟੈਲੀਵਿਜ਼ਨ ਦਾ ਪ੍ਰਸਾਰਣ ਜਿਹੜਾ ਹੈ ਉਹ 1959 ਦੇ ਵਿੱਚ ਆਲ ਇੰਡੀਆ ਰੇਡੀਓ ਦੇ ਵੱਲੋਂ ਟਰਾਇਲ ਦੇ ਤੌਰ ਤੇ ਸ਼ੁਰੂ ਕੀਤਾ ਗਿਆ ਸੀ। 1965 ਤੋਂ ਰੋਜ਼ਾਨਾ ਨਿਯਮਤ ਟੈਲੀਵਿਜ਼ਨ ਜਿਹੜਾ ਟੈਲੀਕਾਸਟ ਸ਼ੁਰੂ ਹੋ ਗਿਆ ਤੇ ਇਸ ਤੋਂ ਬਾਅਦ ਦੂਰਦਰਸ਼ਨ ਨੂੰ ਇੱਕ ਵੱਖਰੀ ਟੀਵੀ ਸੇਵਾ ਦੇ ਵਜੋਂ ਬਣਾਇਆ ਗਿਆ ਸੀ। ਇਹ ਥੋੜ੍ਹਾ ਜਿਹਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਤੇ ਹੁਣ ਆਪਾਂ ਉਹਨਾਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਨੀ ਹੈ ਕਿ ਜਿਹੜੇ ਜਦੋਂ ਟੀਵੀ ਬਣ ਗਿਆ, ਉਹ ਟੀਵੀ ਚੱਲਿਆ, ਤਾਂ ਫਿਰ ਉਸ ਤੋਂ ਬਾਅਦ ਅੱਗੇ ਅੱਗੇ ਕਿਵੇਂ ਟੈਕਨੋਲੋਜੀ ਨੇ ਵਿਕਾਸ ਹੋਇਆ, ਟੈਕਨੋਲੋਜੀ ਹੁਣ ਜਿਹੜੀ ਸਾਡੇ ਹੱਥਾਂ ਦੇ ਵਿੱਚ ਆ ਚੁੱਕਿਆ ਮੋਬਾਈਲ, ਉਹਦੇ ਤੱਕ ਦਾ ਸਫ਼ਰ ਜਿਹੜਾ ਇੱਥੋਂ ਦੀ ਸ਼ੁਰੂ ਹੋ ਕੇ ਉਹ ਕਿਵੇਂ ਉੱਥੇ ਤੱਕ ਪਹੁੰਚਿਆ। ਸਾਡੇ ਨਾਲ ਜੁੜੇ ਹੋਏ ਨੇ ਗੁਰਿੰਦਰ ਸਿੰਘ ਜੀ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੁਛ ਉਹ ਗੱਲਾਂ ਬਾਤਾਂ ਦੇਣਗੇ ਤੇ ਹਾਸੇ ਠੱਠੇ ਵੀ ਨਾਲ ਨਾਲ ਤੁਰੇ ਰਹਿਣਗੇ।
ਜੀ।
ਤੇ ਗੁਰਿੰਦਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਧੰਨਵਾਦ।
ਗੁਰਿੰਦਰ, ਅੱਜ ਆਪਾਂ ਵਿਸ਼ਵ ਟੈਲੀਵਿਜ਼ਨ ਦਿਵਸ ਦੇ ਉੱਤੇ ਇਕੱਠੇ ਹੋਏ ਹਾਂ।
ਜੀ ਸਰ।
ਖਾਸ ਤੌਰ ਤੇ ਜਿਹੜਾ ਸਾਡੇ ਹੱਥ 'ਚ ਤਾਂ ਹੁਣ ਮੋਬਾਈਲ ਹੀ ਰਹਿ ਗਿਆ, ਟੀਵੀਆਂ ਦਾ ਤਾਂ ਸ਼ਾਇਦ ਅਸੀਂ ਸਮਝਦੇ ਵੀ ਦੌਰ ਹੀ ਕਿਤੇ ਚਲਾ ਗਿਆ।
ਹਾਂਜੀ। ਜੀ, ਬਿਲਕੁਲ।
ਤੇ ਜੇ ਹੁਣ ਦੌਰ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਤੋਂ ਮੈਂ ਜਿਵੇਂ ਮੈਂ ਤੁਹਾਨੂੰ ਇਤਿਹਾਸ ਦੱਸਿਆ ਹੀ ਹੈ ਥੋੜ੍ਹਾ ਥੋੜ੍ਹਾ ਜਿਹਾ ਗੱਲਬਾਤ ਹੋਈ, ਤਾਂ ਉਸ ਇਤਿਹਾਸ ਦੇ ਵਿੱਚ ਟੈਲੀਵਿਜ਼ਨ ਦਿਵਸ ਹੈ, ਪਰ ਅਸੀਂ ਫਿਰ ਵੀ ਇਹ ਜ਼ਰੂਰ ਚਾਹਾਂਗੇ ਕਿ ਸਾਡੇ ਦਰਸ਼ਕਾਂ ਨੂੰ ਦੱਸਿਆ ਜਾਵੇਗਾ ਆਖਰ ਇਹਦੀ ਮਹੱਤਤਾ ਕੀ ਰਹੂਗੀ।
ਹੂੰ। ਹਾਂਜੀ। ਜੀ, ਬਹੁਤ ਸੋਹਣਾ ਇਹ ਆਪਾਂ ਨੇ ਦੱਸਿਆ, ਖਾਸ ਕਰਕੇ ਸ਼ੁਰੂਆਤ ਦੇ ਵਿੱਚ ਤੁਸੀਂ ਹਿਸਟਰੀ ਵੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਤੀ ਹੈ, ਤੇ ਪਰ ਖਾਸ ਉਹ ਜਿਹੜੇ ਦਰਸ਼ਕ ਨੇ ਸਾਰਿਆਂ ਨੂੰ ਅੱਜ ਦੇ ਖਾਸ ਦਿਨ ਯਾਨੀ ਕਿ world television day ਯਾਨੀ ਕਿ ਵਿਸ਼ਵ ਟੈਲੀਵਿਜ਼ਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਸ਼ੁਭਕਾਮਨਾਵਾਂ।
ਜੀ।
ਦੇਖੋ, ਟੈਲੀਵਿਜ਼ਨ ਦਾ ਦੌਰ ਬਹੁਤ ਲੰਮਾ ਪੁਰਾਣਾ ਸ਼ੁਰੂ ਹੋਇਆ ਸੀ। ਕਿਸੇ ਵੇਲੇ ਨਾ ਜਦੋਂ ਕਿਸੇ ਨੇ ਸੋਚਿਆ ਸੀਗਾ ਕਿ ਜਿਹੜੀਆਂ ਤਸਵੀਰਾਂ ਆਪਾਂ ਖਿੱਚਦੇ ਹਾਂ, ਕਿਉਂ ਨਾ ਆਪਾਂ ਉਹਨੂੰ ਸਕਰੀਨ 'ਤੇ ਲੈ ਕੇ ਆਈਏ ਤੇ ਉਹ ਚੱਲਣ ਤੇ ਚੱਲਣ।
ਚਲੋ ਜੀ, ਪਿਕਚਰ ਹੁੰਦੀ ਸੀ, ਹਾਂ
ਪਹਿਲਾਂ ਤਾਂ ਪਿਕਚਰਸ ਹੁੰਦੀਆਂ ਸੀਗੀਆਂ, ਕਿਉਂਕਿ ਇੱਕ ਬਲੈਕ ਐਂਡ ਵਾਈਟ ਤਸਵੀਰ ਖਿੱਚੀ ਜਾਂਦੀ ਸੀ, ਬਹੁਤ ਵੱਡੇ ਕੈਮਰਾ ਜਿਹਾ ਹੁੰਦਾ ਸੀਗਾ, ਤੇ ਉਸ ਤੋਂ ਬਾਅਦ ਜਿਹੜੇ ਕੈਮਰਾ ਆ ਗਿਆ ਉਹ ਛੋਟਾ ਹੋ ਗਿਆ, ਤੇ ਉਹ ਤੋਂ ਬਾਅਦ ਫਿਰ ਡਿਜੀਟਲ ਕੈਮਰਾ ਆ ਗਏ। ਇਸੇ ਤਰ੍ਹਾਂ ਜਿਹੜਾ ਟੀਵੀ ਦਾ ਵਿਕਾਸ ਵੀ ਬਹੁਤ ਲੰਮਾ ਹੈ ਤੇ ਬਹੁਤ ਗੁੰਝਲਦਾਰ ਹੈ।
ਜੀ।
ਗੁੰਝਲਦਾਰ ਇਸ ਕਰਕੇ ਕਿਹਾ ਕਿ ਬਹੁਤ ਵੱਡੇ ਵੱਡੇ ਵਿਕਾਸ ਹੋਏ, ਬਹੁਤ ਵੱਡੇ ਵੱਡੇ ਸਾਇੰਟਿਸਟ ਨੇ ਇਹਦੇ ਵਿੱਚ ਹੋਰ ਆਪਣਾ ਆਪਣਾ ਯੋਗਦਾਨ ਪਾਇਆ, ਤੇ ਫਿਰ ਜਾ ਕੇ ਇੱਕ ਕਾਢ ਕੱਢੀ ਗਈ ਤੇ ਉਹਦੇ ਬਾਅਦ ਟੀਵੀ ਬਣਿਆ। ਤੇ ਟੀਵੀ ਬਣਨ ਤੋਂ ਬਾਅਦ ਖਾਸ ਕਰਕੇ ਪਹਿਲਾਂ ਕੀ ਹੁੰਦਾ ਸੀਗਾ, ਦਰਸ਼ਕੋ ਤੁਸੀਂ ਸਾਰਿਆਂ ਨੇ ਦੇਖਿਆ ਕਿ ਸਾਡੇ ਘਰਾਂ ਦੇ ਵਿੱਚ ਨਾ ਇੱਕ ਡੱਬਾ ਜਿਹਾ ਹੁੰਦਾ ਸੀ ਜਿਹਨੂੰ ਆਪਾਂ ਬਲੈਕ ਐਂਡ ਵਾਈਟ ਟੀਵੀ ਕਹਿੰਦੇ ਸੀ।
ਜੀ ਜੀ।
ਤੇ ਪਹਿਲਾਂ ਬਹੁਤ ਲੱਕੜ ਦਾ ਹੁੰਦਾ ਸੀ, ਉਹਦਾ ਫਿਰ ਸਾਈਜ਼ ਛੋਟਾ ਛੋਟਾ ਘਟਦਾ ਗਿਆ। ਹੁਣ ਥੋੜ੍ਹਾ ਤੁਸੀਂ ਅਗਰ ਸਾਈਜ਼ ਆਪਣੇ ਟੀਵੀ ਦਾ ਹੁਣ ਦੇਖਦੇ ਹੋ ਤਾਂ ਹੋਰ ਵੱਡਾ ਹੋ ਗਿਆ। ਆਪਾਂ ਘਰਾਂ ਦੇ ਵਿੱਚ 64-64 ਇੰਚ ਤੋਂ ਵੀ ਵੱਡੇ ਵੱਡੇ ਸਕਰੀਨ ਆਪਾਂ ਟੀਵੀ ਦੇ ਲਗਾਏ ਹੋਏ ਨੇ, ਹੈ ਨਾ।
ਜੀ
ਸੋ ਇਹ ਚੀਜ਼ ਕਿੰਨੀ ਸੋਹਣੀ ਲੱਗਦੀ ਹੈ ਕਿ ਕਿਸੇ ਨੇ ਸੋਚਿਆ ਸੀਗਾ ਕਿ ਕਿਉਂ ਨਾ ਜਿਹੜੀਆਂ ਤਸਵੀਰਾਂ ਉਹ ਸਾਡੇ ਸਕਰੀਨ 'ਤੇ ਚੱਲਣ ਤੇ ਦਰਸ਼ਕ ਉਹਨਾਂ ਨੂੰ ਦੇਖਣ ਤੇ ਸਾਡਾ ਮਨ ਪਰਚਾਵਾ ਹੋਵੇ।
ਜੀ।
ਸੋ ਇਸ ਕਰਕੇ ਟੀਵੀ ਦੀ ਕਾਢ ਕੱਢੀ ਗਈ ਕਿ ਜਿਹੜੀਆਂ ਇਮੇਜਿਸ ਨੇ, ਖਾਸ ਕਰਕੇ ਤਸਵੀਰਾਂ, ਉਹ ਸਾਡੇ ਸਕਰੀਨ 'ਤੇ ਚੱਲਣ ਤੇ ਅਸੀਂ ਇੱਕ ਦੂਜੇ ਨੂੰ ਸਾਂਝੀਆਂ ਕਰ ਸਕੀਏ। ਅੱਜ ਕੱਲ੍ਹ ਦੇਖੋ ਬਹੁਤ ਸਾਰਾ ਇਹ ਮਨੋਰੰਜਨ ਦਾ ਸਾਧਨ ਬਣ ਚੁੱਕਿਆ ਹੈ ਤੇ ਖਾਸ ਕਰਕੇ ਵਿਦਿਆਰਥੀਆਂ ਦੇ ਲਈ ਸਿੱਖਿਆ ਦਾ ਮਾਧਿਅਮ ਹੈ। ਤੇ ਉਹਦੇ ਬਾਅਦ ਆਪਾਂ ਖਬਰਾਂ ਵੀ ਆਪਾਂ ਦੇਖਦੇ ਹਾਂ ਟੀਵੀ ਦੇ ਉੱਤੇ, ਦੇਸ਼ ਦੁਨੀਆ ਦੀ ਜਾਣਕਾਰੀ ਕਮਲ ਜੀ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਚੈਨਲ ਲਗਾ ਕੇ, ਆਪਣੇ ਮਨਪਸੰਦ ਦਾ ਚੈਨਲ ਲਗਾ ਕੇ ਅੱਜ ਕੱਲ੍ਹ ਤਾਂ ਦੇਖ ਸਕਦੇ ਹਾਂ।
ਜੀ ਜੀ। ਗੁਰਿੰਦਰ ਜੀ, ਮੈਂ ਥੋੜ੍ਹਾ ਜਿਹਾ ਵੀ ਇਹ ਵੀ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੇ ਵੀ ਜ਼ਰੂਰ ਸਾਂਝ ਪਾਈ ਜਾਏ, ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਉਹਨਾਂ ਨੂੰ ਇਸ ਟੈਲੀਵਿਜ਼ਨ ਦਾ ਬਹੁਤ ਘੱਟ ਹੈ, ਕਿਉਂਕਿ ਜਿਹੜੀ ਜੈਨਜ਼ੀ ਜਨਰੇਸ਼ਨ ਹੈ ਨਾ ਉਹ ਇਸ ਟੀਵੀ ਦੇ ਬਾਰੇ ਬਹੁਤ ਘੱਟ ਜਾਣਦੀ ਹੈ।
ਹੂੰ ਹੂੰ
ਠੀਕ ਹੈ, ਅਤੇ ਲਗਭਗ ਜਿਹੜਾ 2000 ਤੋਂ ਬਾਅਦ ਜਿਹੜਾ ਇਹ ਟੀਵੀ ਵਾਲਾ ਪ੍ਰਚਲਨ ਜਿਹੜਾ ਉਹ ਕਲਰ ਟੀਵੀ ਦੇ ਨੇੜੇ ਤੇੜੇ ਤੋਂ ਉਸ ਤੋਂ ਪਹਿਲਾਂ ਆ ਗਿਆ ਸੀ, ਪਰ ਉਹ ਤੋਂ ਬਾਅਦ ਬਦਲਿਆ।
ਹੂੰ ਬਦਲ
ਜੇਕਰ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਤੱਕ ਹੈ ਤਾਂ ਫਿਰ ਉਹ ਚੀਜ਼ ਦੇ ਉੱਤੇ ਜ਼ਰੂਰ ਰਵੇ ਕਿ ਆਖਰ ਟੈਲੀਵਿਜ਼ਨ ਵੀ ਪਹਿਲਾਂ ਕਿਵੇਂ ਦਾ ਅਤੇ ਫਿਰ ਕਿਵੇਂ ਦਾ, ਫਿਰ ਕਿਵੇਂ ਦਾ।
ਹੂੰ ਹੂੰ ਜੀ, ਮੈਂ ਦੱਸ ਦਿਆਂ ਕਿ ਜਿਹੜਾ ਪਹਿਲਾ ਟੈਲੀਵਿਜ਼ਨ ਹੁੰਦਾ ਸੀ ਬਹੁਤ ਵੱਡਾ ਹੁੰਦਾ ਸੀਗਾ, ਬਹੁਤ ਵੱਡਾ ਰੂਪ ਹੁੰਦਾ ਸੀਗਾ ਉਹਦਾ।
ਜੀ
ਤਾਂ ਉਹ ਇੱਕ ਬਲੈਕ ਐਂਡ ਵਾਈਟ ਸਕਰੀਨ ਸੀਗਾ ਤੇ ਜਿਹਦੇ ਵਿੱਚ ਤਸਵੀਰਾਂ ਚੱਲਦੀਆਂ ਸੀਗੀਆਂ, ਬਹੁਤ ਘੱਟ ਪ੍ਰੋਗਰਾਮ ਉਦੋਂ ਪੇਸ਼ ਕੀਤੇ ਜਾਂਦੇ ਸੀਗੇ, ਬ੍ਰੌਡਕਾਸਟ ਕੀਤੇ ਜਾਂਦੇ ਸੀਗੇ। ਕੁਝ ਦੌਰ ਬਦਲਿਆ, ਉਸ ਤੋਂ ਬਾਅਦ ਇੱਕ ਨਵਾਂ ਮੋੜ ਟੈਕਨੋਲੋਜੀ ਨੇ ਦਿੱਤਾ ਖਾਸ ਕਰਕੇ ਟੈਲੀਵਿਜ਼ਨ ਨੂੰ, ਕਿ ਉਹਦੇ ਵਿੱਚ ਨਾ ਟੀਵੀ ਕਲਰਡ ਹੋ ਗਿਆ, ਥੋੜ੍ਹਾ ਜਿਹਾ ਰੰਗੀਨ ਹੋ ਗਿਆ, ਯਾਨੀ ਜਿਹਦੇ ਵਿੱਚ ਰੰਗੀਨ ਸਾਨੂੰ ਫਿਲਮਾਂ ਦੇਖਣ ਨੂੰ ਮਿਲਦੀਆਂ ਸੀਗੀਆਂ, ਬਹੁਤ ਸਾਰੇ ਪ੍ਰੋਗਰਾਮ ਰੰਗੀਨ ਆਉਂਦੇ ਸੀਗੇ, ਬਹੁਤ ਸਾਰੇ ਰੰਗੀਨ ਪ੍ਰੋਗਰਾਮ ਆਉਂਦੇ ਸੀਗੇ, ਸਾਰਾ ਕੁਝ ਰੰਗੀਨ ਚੱਲਦਾ ਸੀਗਾ।
ਜੀ
ਕਿ ਬਲੈਕ ਐਂਡ ਵਾਈਟ ਦਾ ਦੌਰ ਹੌਲੀ ਹੌਲੀ ਪਿੱਛੇ ਹਟਦਾ ਜਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਰੰਗੀਨ ਟੀਵੀ ਆ ਗਿਆ।
ਜੀ
ਰੰਗੀਨ ਟੀਵੀ ਦੇ ਵਿੱਚ ਬਹੁਤ ਸਾਰੇ ਚੈਨਲ ਚੱਲਦੇ ਸੀਗੇ। ਆਪਾਂ ਸਾਰਿਆਂ ਨੇ ਦੇਖਿਆ ਕਿ ਕੋਈ ਵੇਲਾ ਹੁੰਦਾ ਸੀਗਾ ਕਮਲ ਜੀ ਕਿ ਅਸੀਂ ਨਾ ਅੰਟੀਨਾ ਚੱਕੇ 'ਤੇ ਲਾ ਕੇ ਜਾਂ ਫਿਰ ਉੱਤੇ ਤਾਰਾਂ ਦੀਆਂ ਲੰਮਾ ਡੰਡਾ ਜਾਂ ਆਪਣੇ ਘਰਾਂ ਦੇ ਉੱਤੇ ਲਟਕਦਾ ਹੁੰਦਾ ਸੀਗਾ ਕਿ ਜਿਹਦੇ ਉੱਤੇ ਕਈ ਵਾਰ ਕਾਂ ਵੀ ਬਹਿ ਜਾਂਦਾ ਸੀ, ਹਿੱਲ ਜਾਂਦਾ ਸੀਗਾ।
ਜੀ।
ਤੇ ਉਹ ਦੌਰ ਵੀ ਆਇਆ ਸੀ, ਸਭ ਨੇ ਦੇਖਿਆ। ਸਾਡੇ ਦਰਸ਼ਕ ਜੇਕਰ ਅੰਟੀਨੇ ਵਾਲਾ ਟੀਵੀ ਕਹਿੰਦੇ ਸੀਗੇ।
ਹਾਂ, ਉਹਨੂੰ ਐਂਟੀਨੇ ਵਾਲਾ ਟੀਵੀ ਬੋਲਦੇ ਸੀ, ਐਂਟੀਨੇ ਵਾਲਾ ਟੀਵੀ। ਜੀ
ਤੇ ਉਸ ਤੋਂ ਬਾਅਦ ਦੌਰ ਫਿਰ ਬਦਲਿਆ, ਇੱਕ ਨਵਾਂ ਮੋੜ ਅਜਿਹਾ ਆਇਆ ਟੈਕਨੋਲੋਜੀ ਦੇ ਵਿੱਚ। ਸਾਡੇ ਵਿਗਿਆਨਿਕਾਂ ਨੇ, ਬਹੁਤ ਵੱਡੇ ਵੱਡੇ ਵਿਗਿਆਨਿਕ ਨੇ ਖਾਸ ਕਰਕੇ ਦਿਮਾਗ ਉਹਨਾਂ ਨੇ ਲਾਇਆ ਕਿ ਉਹ ਤੋਂ ਬਾਅਦ ਸਾਡੇ ਕੋਲ ਇੱਕ ਸਮਾਰਟ ਟੀਵੀ ਆ ਗਿਆ।
ਜੀ
ਇੰਟਰਨੈਟ ਜਿਹਦੇ ਵਿੱਚ ਚੱਲਦਾ, ਸਾਰਾ ਕੁਝ ਸਮਾਰਟ ਹੋ ਗਿਆ। ਤਾਂ ਇਹ ਤਿੰਨ ਦਸ਼ਕ ਖਾਸ ਕਰਕੇ ਜਿਹੜੇ ਟੀਵੀ ਤੇ ਮੈਂ ਦੱਸੇ ਨੇ, ਬਹੁਤ ਮਹੱਤਵਪੂਰਨ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਟੀਵੀ ਨੇ ਆਪਣਾ ਰੂਪ ਬਦਲਿਆ। ਪਹਿਲਾਂ ਬਹੁਤ ਵੱਡਾ ਸੀ, ਫਿਰ ਥੋੜਾ ਛੋਟਾ ਹੋਇਆ, ਤੇ ਹੁਣ ਤੁਸੀਂ ਦੇਖੋ ਸਾਡੇ ਘਰਾਂ ਦੇ ਵਿੱਚ ਕਿੱਡੇ ਕਿੱਡੇ ਸਕਰੀਨ ਨੇ ਤੇ ਹੋਰ ਵੱਡੇ ਹੋ ਗਏ ਨੇ, ਤੇ ਉਹ ਬਿਲਕੁਲ ਸਮਾਰਟ ਨੇ ਸਾਡੇ ਸਕਰੀਨ, ਤੇ ਅਸੀਂ ਇੰਟਰਨੈਟ ਦੇ ਨਾਲ ਕੁਝ ਵੀ ਦੇਖ ਸਕਦੇ ਹਾਂ।
ਜੀ। ਥੋੜ੍ਹਾ ਜਿਹਾ ਇੱਥੇ ਮੈਂ ਯਾਦ ਕਰਾ ਦਿਆਂ ਦਰਸ਼ਕਾਂ ਨੂੰ ਵੀ ਕਿ ਜਦੋਂ 90 ਦਾ ਦਸ਼ਕ ਰਿਹਾ ਤਾਂ ਉਸ ਦਸ਼ਕ ਦੇ ਵਿੱਚ ਟੀਵੀ ਦੀ ਆਮਦ ਹੋ ਚੁੱਕੀ ਸੀ ਤੇ ਲੋਕ ਬਲਕਿ ਪਰ ਟਾਵੇਂ ਟਾਵੇਂ ਕਿਸੇ ਦੇ ਘਰਾਂ ਦੇ ਵਿੱਚ ਟੀਵੀ ਹੁੰਦੇ ਸੀ।
ਹੂੰ
ਤਾਂ ਉਸ ਸਮੇਂ ਦੇ ਦੌਰਾਨ ਜਦੋਂ ਲੋਕਾਂ ਨੇ ਟੀਵੀ ਦੇ ਵਿੱਚ ਦੇਖਿਆ, ਬਲੈਕ ਐਂਡ ਵਾਈਟ ਟੀਵੀ ਚੱਲਦਾ ਸੀ ਤੇ ਅਸੀਂ ਵੀ ਖੁਦ ਉਹ ਬੜੇ ਛੋਟੇ ਸੀ ਉਦੋਂ ਜਦੋਂ ਉਸ ਚੀਜ਼ ਨੂੰ ਦੇਖਿਆ ਗਿਆ, ਤੇ ਉਹਦੇ ਚੋਂ ਬਹੁਤ ਖਾਸ ਕਰਕੇ ਰਾਮਾਨੰਦ ਦੀ ਜਿਹੜੇ ਮਹਾਭਾਰਤ ਔਰ ਜਿਹੜਾ ਕਿ ਰਮਾਇਣ, ਇਹ ਦੋ ਸੀਰੀਅਲ ਬਹੁਤ ਉਸ ਵੇਲੇ 'ਚ ਮਸ਼ਹੂਰ ਰਹੇ ਤੇ ਜਿਹੜੇ ਕਿ ਖਾਸ ਤੌਰ 'ਤੇ ਉਸ ਵੇਲੇ 'ਚ ਚੱਲਦੇ ਰਹੇ।
ਹੂੰ ਜੀ। ਮੈਨੂੰ ਲੱਗਦਾ ਕਮਲ ਜੀ ਤੁਸੀਂ ਇਹ ਬੜੇ ਉਤਸੁਕ ਨਾਲ ਦੇਖਦੇ ਸੀਗੇ।
ਤੇ ਹਾਂ ਜੀ, ਕਿਉਂਕਿ ਉਸ ਵੇਲੇ ਮਨੋਰੰਜਨ ਦਾ ਸਾਧਨ ਗੁਰਿੰਦਰ ਜੀ ਸਿਰਫ ਇਹੀ ਇੱਕ ਚੀਜ਼ਾਂ ਹੁੰਦੀਆਂ ਸੀ, ਠੀਕ ਹੈ ਨਾ।
ਹਾਂਜੀ ਜੀ ਜੀ।
ਕੋਈ ਪ੍ਰੋਗਰਾਮ ਆ ਜਾਣਾ, ਕੋਈ ਇਤਿਹਾਸਕ ਚੀਜ਼ਾਂ ਆ ਜਾਣੀਆਂ, ਗਾਣੇ ਚੱਲ ਪੈਣੇ।
ਹੂੰ ਹੂੰ ਹੂੰ
ਜਿਵੇਂ ਨਵੇਂ ਸਾਲ ਦਾ ਜਦੋਂ ਪ੍ਰੋਗਰਾਮ ਆਉਣਾ ਤਾਂ ਸਾਰੀ ਸਾਰੀ ਰਾਤ ਬੱਚੇ 12 ਵਜੇ ਤੱਕ ਬੈਠੇ ਦੇਖੀ ਰਹਿੰਦੇ ਸੀਗੇ ਵੀ ਫਲਾਣੇ ਦਾ ਗਾਣਾ ਆਉਣਾ, ਆਪਾਂ ਉਹ ਗਾਣਾ ਦੇਖਣਾ, ਕਿਉਂਕਿ ਉਸ ਤੋਂ ਪਹਿਲਾਂ ਟੀਜ਼ਰ ਆ ਜਾਂਦੇ ਸੀਗੇ ਨਾ, ਜਿਵੇਂ ਅੱਜ ਕੱਲ੍ਹ ਆਪਾਂ ਟੀਜ਼ਰ ਦੇਖ ਲੈਂਦੇ ਹਾਂ, ਤਾਂ ਫਿਰ ਉਹਦੇ 'ਚ ਉਹ ਗਾਣੇ ਸੋਚਣਾ ਵੀ ਆਹ ਫਲਾਣੇ ਦਾ ਗਾਣਾ ਆਉਣਾ, ਵੀ ਉਦੋਂ ਇੰਟਰਟੇਨਮੈਂਟ ਦਾ ਸਾਧਨ ਸਿਰਫ ਮਹਿਜ਼ ਇਹੀ ਹੈ।
ਹੂੰ ਹੂੰ <laughs> ਸੁਣ ਜੀ। ਹੂੰ ਹੂੰ
ਲੋਕਾਂ ਕੋਲੇ ਹੋਰ ਬਹੁਤ ਦਾ ਸੀ ਵੀ ਢੋਲ 'ਤੇ ਭੰਗੜੇ ਪਾਲੇ, ਗਿੱਧੇ ਪਾਲੇ, ਉਹ ਬਹੁਤ ਪੁਰਾਣੇ ਸਮੇਂ 'ਚ ਚਲਾ ਗਿਆ, 80 ਦੇ ਦਸ਼ਕਾਂ ਦੀ ਪਹਿਲਾਂ ਦੀ ਗੱਲ ਆ।
ਹੂੰ ਜੀ। ਹੂੰ
ਪਰ ਉਹਦੇ 'ਚ ਜੇ ਹੁਣ ਆਪਾਂ ਦੇਖਿਆ ਜਾਵੇ ਤਾਂ ਫਿਰ ਉਸ ਤੋਂ ਬਾਅਦ ਟੀਵੀ ਨੇ ਜਦੋਂ ਆਇਆ ਤਾਂ ਟੀਵੀ ਨੇ ਉਹ ਥਾਂ ਨੂੰ ਲੈ ਲਿਆ।
ਹੂੰ ਜੀ।
ਉਸ ਤੋਂ ਬਾਅਦ ਮਨੋਰੰਜਨ ਦੇ ਸਾਧਨ ਬਣੇ।
ਹੂੰ
ਇਹ ਮਨੋਰੰਜਨ ਸਾਧਨ ਲੋਕ ਫਿਰ ਬੱਚਿਆਂ ਨੇ ਜਿਹੜਾ ਸੀ ਟੀਵੀ ਦੇ ਨਾਲ ਨਾਲ ਜਿਹੜਾ ਬੱਚਿਆਂ ਦੇ ਵਿੱਚ ਖੇਡਣ ਦੀ ਰੁਚੀਆਂ ਸੀਗੀਆਂ, ਜਿਵੇਂ ਉਹ ਆਮ ਜਿਹੜੀਆਂ ਸਾਡੀਆਂ ਪੇਂਡੂ ਖੇਡਾਂ ਹੁੰਦੀਆਂ ਨੇ ਉਹ ਖੇਡਾਂ ਖੇਡਦੇ, ਬਾਂਦਰ ਕਿੱਲਾ ਖੇਡਣਾ, ਕੋਕਲਾ ਛਾਪੀ, ਕੋਕਲਾ ਜਿਹੜਾ ਛਪਾਕੀ ਖੇਡਣਾ।
ਹੂੰ ਹੂੰ ਜੀ।
ਅਤੇ ਉਸ ਤੋਂ ਬਾਅਦ ਅਸੀਂ ਪੀਚੋ ਨੂੰ, ਪੀਚੋ ਅੱਜ ਕੱਲ੍ਹ ਦੇ ਜੱਟਾਂ ਨੂੰ ਨਹੀਂ ਪਤਾ, ਜਿਹਨੂੰ ਅੱਜ ਕੱਲ੍ਹ ਸਟੈਪੂ ਬੋਲ ਦਿੰਦੇ ਨੇ, ਠੀਕ ਹੈ ਜੀ, ਉਸ ਤਰ੍ਹਾਂ ਦਾ ਪੀਚੋ ਇੱਕ ਹੁੰਦਾ ਸੀ, ਉਹ ਖੇਡੀ ਜਾਣੀਆਂ, ਲੰਗੜਾ ਸ਼ੇਰ ਵਗੈਰਾ ਖੇਡਣਾ, ਬਾਂਦਰ ਕਿੱਲਾ, ਜੁੱਤੇ ਦਾ ਨਾਨ, ਠੀਕ ਹੈ ਜੀ, ਪਕੜਨ ਪਕੜਾਈ ਜਿਹਨੂੰ ਅੱਜ ਕੱਲ੍ਹ ਪਕੜਨ ਪਕੜਾਈ ਕਹਿੰਦੇ, ਵੈਸੇ ਛੂਹ ਛਲੀਕਾ ਕਹਿੰਦੇ ਸੀ ਉਹਨੂੰ, ਅਤੇ ਉਹ ਕਹਿਣਾ ਜੀ ਊਚ ਨੀਚ ਹੋ ਗਈ ਜੀ, ਠੀਕ ਹੈ ਜੀ।
ਹੂੰ ਜੀ। <laughs> ਜੀ
ਇਸ ਤਰ੍ਹਾਂ ਦੇ ਬਹੁਤ ਸਾਰੀਆਂ ਖੇਡਾਂ ਸੀਗੀਆਂ ਜਿਹੜੀਆਂ ਉਸ ਵੇਲੇ ਦੇ ਆਮ ਬੱਚੇ ਜਿਹੜੇ ਖੇਡਦੇ ਰਹਿੰਦੇ ਸੀ।
ਜੀ। ਹੂੰ
ਪਰ ਉਹਨਾਂ ਕੋਲੇ ਇੱਕ ਟੀਵੀ ਦਾ ਮਨੋਰੰਜਨ ਦਾ ਸਾਧਨ ਵੀ ਸੀ, ਜਦੋਂ ਉਹਨਾਂ ਨੇ ਫਰੀ ਹੋ ਜਾਣਾ, ਕਿਉਂਕਿ ਹਰ ਟਾਈਮ ਤਾਂ ਮਾਪੇ ਫਿਰ ਟੀਵੀ ਦੇਖਣ ਨਹੀਂ ਦਿੰਦੇ ਸੀ, ਕਿਉਂਕਿ ਬਿਜਲੀ ਵੀ ਫੂਕਦੀ ਹੈ ਨਾ, ਅਤੇ ਉਸ ਗੱਲ ਤੋਂ ਵੀ ਰੌਲਾ ਰਹਿੰਦਾ ਸੀ।
ਹੂੰ ਹੂੰ ਜੀ।
ਤਾਂ ਇਸ ਕਰਕੇ ਉਹ ਬੱਚਿਆਂ ਦੇ ਵਿੱਚ ਸਟਰੈਂਥ ਪਾਵਰ ਬਹੁਤ ਸੀਗੀ ਖੇਡਣ ਕਰਕੇ, ਅਤੇ ਪਰ ਟੀਵੀ ਨੂੰ ਦੇਖਣ ਕਰਕੇ ਮਨੋਰੰਜਨ ਦਾ ਸਾਧਨ ਵੀ ਸੀ
<laughs> ਜੀ। ਹੂੰ। ਪਰ ਜਦੋਂ ਬੱਚੇ ਨਾ ਬਾਹਰ ਖੇਡ ਕੇ ਥੱਕ ਜਾਂਦੇ ਸੀਗੇ ਨਾ, ਸਕੂਲ ਤੋਂ ਆ ਕੇ ਲਾ ਲਓ ਭਾਵੇਂ, ਸਭ ਤੋਂ ਪਹਿਲਾਂ ਉਹਨਾਂ ਨੇ ਟੀਵੀ ਦੇ ਅੱਗੇ ਬਹਿ ਜਾਣਾ।
ਜੀ।
ਤੇ ਲੜਾਈ ਰਿਮੋਟ ਪਿੱਛੇ ਤੁਹਾਡੀ ਵੀ ਬਚਪਨ ਵਿੱਚ ਹੁੰਦੀ ਸੀਗੀ?
ਹਾਂ ਬਿਲਕੁਲ ਜੀ। ਨਹੀਂ, ਰਿਮੋਟ ਉਦੋਂ ਰਿਮੋਟ ਨਹੀਂ ਸੀ ਚੱਲਦਾ ਗੁਰਿੰਦਰ, ਉਦੋਂ ਨਾ ਬੜੀ ਨਹੀਂ, ਉਹ ਕਲਰ ਟੀਵੀ ਥੋੜ੍ਹਾ ਬਾਅਦ ਵਿੱਚ ਆਉਂਦਾ, ਉਸ ਤੋਂ ਪਹਿਲਾਂ ਬਲੈਕ ਐਂਡ ਵਾਈਟ ਟੀਵੀ ਦਾ ਹੀ ਬੜਾ ਰੌਲਾ।
ਨਹੀਂ, ਮੈਂ ਕਲਰ ਟੀਵੀ ਦੀ ਗੱਲ ਕਰੀ ਹੈ। ਜੀ ਜੀ ਜੀ।
ਉਹਦੇ ਵਿੱਚ ਕੀ ਹੁੰਦਾ ਸੀ ਕਿ ਜਿਵੇਂ ਹੁਣ ਬਲੈਕ ਐਂਡ ਵਾਈਟ ਟੀਵੀ ਚੱਲਣਾ ਤਾਂ ਉਹਦੇ 'ਚ ਨਾ ਇੱਕ ਚੈਨਲ ਘੁਮਾਉਣ ਵਾਸਤੇ, ਜਿਵੇਂ ਰੇਡੀਓ ਦੇ ਵਿੱਚ ਹੁੰਦਾ ਨਾ ਵੀ ਚੈਨਲ ਨੂੰ ਸੈੱਟ ਕਰਨਾ, ਨਹੀਂ ਇੱਕ ਰੋਲਰ ਲਗਾਉਂਦਾ ਸੀ ਤੇ ਉਹਨੂੰ ਨਾ ਸੈੱਟ ਕਰਨ ਵਾਸਤੇ ਇੱਦਾਂ ਇੱਦਾਂ ਕਰਕੇ ਟੱਕ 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 ਕਰਕੇ ਚੱਲਦਾ ਸੀ ਉਹ, ਠੀਕ ਹੈ।
ਹੂੰ। ਡੱਬੀ ਜਿਹੀ ਹੁੰਦੀ ਹੈ। ਅੱਛਾ ਜੀ। ਠੀਕ ਹੈ।
ਤੇ ਉਹਨੇ ਜਦੋਂ ਐਵੇਂ ਐਵੇਂ ਚੱਲਣਾ ਤਾਂ ਅਸੀਂ ਚੈਨਲ ਬਦਲਨੇ ਵੀ ਚਲੋ ਦੂਰਦਰਸ਼ਨ ਲਾ ਦੇ, ਹੈ ਨਾ, ਉਹ ਲਾ ਦੇ, ਜਲੰਧਰ ਲਾ ਲਾ, ਉਹ ਦੂਰਦਰਸ਼ਨ TV 'ਤੇ ਚਲਾ, ਫਲਾਣਾ ਚੈਨਲ ਚਲਾ।
ਹਾਂਜੀ।
ਉਹਨੂੰ ਫਿਰ ਨਾ ਉਹ ਚੈਨਲ ਜਿਵੇਂ ਹੁਣ ਤਾਂ ਜੇ ਆਪਾਂ ਰਿਮੋਟ ਤੋਂ ਦੱਬ ਲੈਂਦੇ ਹਾਂ, ਉਦੋਂ ਦੱਬੇ ਨਹੀਂ ਸੀ ਜਾਂਦੇ, ਉਹ ਕਲਰ TV ਤੋਂ ਬਾਅਦ ਵਿੱਚ ਆਉਂਦਾ।
ਜੀ। ਹਾਂਜੀ। ਉਹਦੇ ਮੈਨੂਅਲੀ। ਜੀ ਜੀ ਜੀ।
ਅਤੇ ਉਦੋਂ ਨਾ ਮੈਨੂਅਲੀ ਉਹਨੂੰ ਇੱਦਾਂ ਇੱਦਾਂ ਕਰਕੇ, ਜਿਵੇਂ ਰੇਡੀਓ 'ਤੇ ਤੁਸੀਂ ਚੈਨਲ ਨੂੰ ਸੈੱਟ ਕਰਦੇ ਹੋ ਨਾ, ਉਹ ਐਵੇਂ ਐਵੇਂ ਹੌਲੀ ਹੌਲੀ ਕਰਕੇ ਯਾਰ 365 'ਤੇ ਆ ਜੇ, ਹਾਂ ਵੀ 75 'ਤੇ ਆ ਜੇ, 79 'ਤੇ ਆ ਜੇ, ਹੈ ਨਾ, ਉਵੇਂ ਸੈੱਟ ਕਰਦੇ ਆ।
ਹੂੰ ਹੂੰ। ਗੋਲ ਬਟਨ ਹੁੰਦਾ ਹੈ, ਹਾਂਜੀ। ਹੂੰ।
ਤਾਂ ਉਸੇ ਢੰਗ ਨਾਲ ਫ੍ਰੀਕੁਐਂਸੀ ਨੂੰ ਸੈੱਟ ਕਰਨ ਵਾਸਤੇ ਉਹਨੂੰ ਚੈਨਲ ਨੂੰ ਪਹਿਲਾਂ ਇੱਦਾਂ ਇੱਦਾਂ ਕਰਕੇ ਉਹਨੂੰ ਸੈੱਟ ਕਰਨਾ ਪੈਂਦਾ, ਫਿਰ ਉੱਪਰ ਉਹਦੀ ਫ੍ਰੀਕੁਐਂਸੀ ਸੈੱਟ ਕਰਨੀ ਪੈਂਦੀ, ਫਿਰ ਉਹ ਫ੍ਰੀਕੁਐਂਸੀ ਕਿਤੇ ਜਾ ਕੇ ਕਦੇ ਕੁਤਰ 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 ਉਹਨੇ ਐਵੇਂ ਕਰੀ ਜਾਣਾ ਅਤੇ ਕਾਫੀ ਦੇਰ ਤੱਕ ਇਹ ਵੀ ਸੈੱਟ ਹੀ ਨਹੀਂ ਸੀ ਆਉਂਦੇ।
ਜੀ। ਹੂੰ। <laughs> ਜੀ। <laughs> ਜੀ।
ਅਤੇ ਫਿਰ ਨਾ ਜਲੰਧਰ ਦੂਰਦਰਸ਼ਨ ਚੱਲਣਾ ਸ਼ੁਰੂ ਹੋ ਗਿਆ।
ਜੀ ਜੀ।
ਜਲੰਧਰ ਦੂਰਦਰਸ਼ਨ ਨੂੰ ਚਲਾਉਣ ਦੇ ਲਈ TV ਦੇ ਉੱਤੇ ਨਾ ਖਾਸ ਤੌਰ 'ਤੇ ਇੱਕ ਡੱਬੀ ਲਗਾਈ ਜਾਂਦੀ ਸੀ।
ਹੂੰ
ਉਹ ਡੱਬੀ ਸਪੈਸ਼ਲ ਉਹਦੇ ਲੱਗਦੀ ਸੀ ਕਿ ਵੀ ਉਹਦੇ ਨਾਲ ਇੱਕ ਸੁੱਚ ਜਿਹਾ ਇੱਧਰ ਕਰ ਦਿਓ ਤਾਂ ਉਹਦੇ ਨਾਲ ਜਲੰਧਰ ਦੂਰਦਰਸ਼ਨ ਵਰਕੇ ਬਹੁਤ ਕਲੀਅਰ ਅਤੇ ਸਾਫ਼ ਚੱਲਦਾ ਹੁੰਦਾ ਸੀ।
ਹੂੰ ਹੂੰ।
ਫਿਰ ਉਹ ਡੱਬੀਆਂ ਦਾ ਵੀ ਦੌਰ ਥੋੜ੍ਹੀ ਥੋੜ੍ਹੀ ਹੌਲੀ ਦੇਰ ਬਾਅਦ ਉਹ ਖਤਮ ਹੋ ਗਿਆ ਅਤੇ ਸਿੱਧਾ ਵੀ ਜਿਹੜਾ ਦੂਰਦਰਸ਼ਨ ਹੈ ਡਾਇਰੈਕਟ ਉਹ TV ਚੈਨਲਾਂ ਦੇ ਉੱਤੇ ਆ ਚੁੱਕਿਆ ਸੀ।
ਜੀ। ਆ ਚੁੱਕਿਆ ਸੀਗਾ।
ਅਤੇ ਉਦੋਂ ਇੱਕ ਐਂਟੀਨੇ ਵਾਲਾ TV ਹੁੰਦਾ ਸੀਗਾ, ਜਿਹਦੇ ਵਿੱਚ ਇੱਕ ਲੰਬਾ ਸਾਰਾ ਪੈਪ ਲੱਗ ਉਹਦੇ ਨਾਲ ਦੋ, ਕਈਆਂ ਨੇ ਦੋ ਲਾਏ ਹੁੰਦੇ ਸੀ, ਕਈਆਂ ਨੇ ਇੱਕੋ ਹੀ ਐਂਟੀਨਾ ਲਾਇਆ ਹੁੰਦਾ ਸੀ।
ਹੂੰ। ਜੀ।
ਉਹ ਐਂਟੀਨਾ ਜੀ ਘੱਟੋ ਘੱਟ ਨਾ 5-7 ਫੁੱਟ ਲੰਬਾ ਹੁੰਦਾ ਸੀ, ਐਦਾਂ ਕਰਕੇ ਪੀਸ ਜਾਣਾ ਅਤੇ ਐਵੇਂ ਕਰੋਸ ਜਿਹਾ ਲੱਗਿਆ ਹੋਣਾ, ਉਹ ਐਦਾਂ ਕਰਕੇ ਬਣਦਾ ਹੁੰਦਾ, ਟੀ ਪੁਆਇੰਟ ਟਾਈਪ ਲੱਗਦਾ ਸੀ।
ਹੂੰ। ਜੀ ਜੀ ਜੀ। ਐਲੂਮੀਨੀਅਮ ਦੀਆਂ ਪਾਈਪਾਂ ਹੁੰਦੀਆਂ ਸੀਗੀਆਂ। ਜੀ ਜੀ।
ਉਹਦੇ ਨਾਲ ਦੋ ਤਾਰਾਂ ਲੱਗੀਆਂ ਹੋਣੀਆਂ ਜੀ, ਉਹ ਫਿਰ ਲਿਆ ਕੇ TV 'ਚ ਫਿੱਟ ਕਰਨੀ ਆ।
ਹੂੰ ਹੂੰ
ਕਾਫੀ ਉਹਦੇ ਵਿੱਚ ਵੀ ਜਵਾਕਾਂ ਉਹਦੇ ਨਾਲ ਫਿਰ ਕਈ ਵਾਰੀ ਸੈੱਟ ਨਹੀਂ ਆਉਣਾ, ਫਿਰ ਉੱਪਰ ਜਾ ਕੇ ਅੰਟੀਨਾ ਘੁਮਾ ਵੀ, ਉਹ ਅੰਟੀਨਾ ਜਦੋਂ ਘੁਮਾਉਣਾ ਇੱਦਾਂ ਕਰਕੇ ਕਰਨਾ, ਕਿਸੇ ਨੇ ਇੱਧਰ ਨੂੰ ਟੇਢਾ ਕਰਨਾ, ਥੱਲੇ ਦੇਖੀ ਵੀ ਆ ਗਿਆ ਆ ਗਿਆ, ਜਾਂ ਫਿਰ ਉਹਨੂੰ ਸੈੱਟ ਕਰਕੇ ਫਿਰ ਕਹਿਣਾ ਵੀ ਹਾਂ ਵੀ ਆ ਗਿਆ ਹੁਣ, ਫਿਰ ਅੱਛਾ ਠੀਕ ਆ ਵੀ ਚੱਲ ਹੁਣ ਫਿਕਸ ਕਰਕੇ ਆਊਗਾ।
ਹੂੰ। ਸਿਗਨਲ ਫਿਕਸ ਕਰਕੇ ਆਉਂਦੇ ਸੀਗੇ। <laughs>
ਐਸੇ ਕਹਿੰਦਾ ਕਈ ਵਾਰੀ ਮੈਚ TV ਦੇ ਆਉਂਦੇ ਜਿਹੜਾ ਕ੍ਰਿਕਟ ਮੈਚ ਹੋਣੇ, ਇਹ ਚੀਜ਼ਾਂ ਸਾਰੀਆਂ ਇੱਦਾਂ ਹੀ ਦੇਖੀਆਂ।
ਹੂੰ। ਜੀ
ਉਦੋਂ ਮਤਲਬ ਕਿ ਨਾ ਇੱਕ ਉਹ ਐਂਟਰਟੇਨਮੈਂਟ ਦੇ ਨਾਲ ਵੀ ਐਂਟਰਟੇਨਮੈਂਟ ਹੀ ਸੀ, ਠੀਕ ਹੈ, ਕਿਉਂਕਿ ਇੱਕ ਤਾਂ TV ਨੂੰ ਚਲਾਉਣਾ, ਇੱਕ ਦੂਜਾ ਜਿਹੜੀ ਉਸ ਤੋਂ ਪਹਿਲਾਂ ਜਿਹੜੀਆਂ ਕਾਰਗੁਜ਼ਾਰੀਆਂ ਕਰਨੀਆਂ ਪੈਣਗੀਆਂ, ਉਹ ਵੀ ਐਂਟਰਟੇਨਮੈਂਟ ਦਾ ਸਾਧਨ ਹੀ ਸੀਗੀਆਂ, ਠੀਕ ਹੈ ਨਾ।
ਜੀ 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 ਜੀ
ਫਿਰ ਗੁੱਸਾ ਵੀ ਆਉਣਾ ਯਾਰ ਚੱਲਦਾ ਹੀ ਨਹੀਂ ਪਿਆ ਯਾਰ, ਪਤਾ ਨਹੀਂ ਕੀ ਚੱਕਰ ਆ।
<laughs> ਜੀ।
ਫਿਰ ਆਇਆ ਕੇਬਲਾਂ ਦਾ ਦੌਰ, ਫਿਰ ਕੇਬਲ ਦਾ ਦੌਰ ਆ ਗਿਆ।
ਕੇਬਲ ਦਾ ਆ ਗਿਆ।
ਫਿਰ ਕੇਬਲ ਨੇ ਜਦੋਂ ਆਏ ਤਾਂ ਫਿਰ ਕੇਬਲ ਦੇ ਵਿੱਚ ਕਈ ਚੈਨਲ ਚੱਲਦੇ ਸੀ, ਕੁਝ ਇੰਗਲਿਸ਼ ਚੈਨਲ ਚੱਲਣੇ ਸ਼ੁਰੂ ਹੋ ਗਏ, ਲੋਕਾਂ ਦਾ ਕਰੇਜ਼ ਥੋੜ੍ਹਾ ਜਿਹਾ ਉੱਧਰ ਨੂੰ ਵੱਧ ਗਿਆ।
ਹੂੰ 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 ਹੂੰ।
ਫਿਰ ਕੇਬਲ ਨੇ ਜਦੋਂ ਆਇਆ ਤਾਂ ਕੇਬਲ ਦੇ ਵਿੱਚ ਬਹੁਤ ਚੈਨਲ ਜਿਹੜੇ ਸੀਗੇ, ਐਕਸ਼ਨ ਮੂਵੀਜ਼ ਹੋ ਗਏ।
ਪੇਡ ਹੁੰਦੇ ਸੀਗੇ ਜੀ ਉਹ ਨਾ।
ਹਾਂ ਨਹੀਂ, ਉਦੋਂ ਕੇਬਲ ਦਾ ਵਿੱਚ ਇਹ ਹੁੰਦਾ ਵੀ ਕਿ 200-250 ਰੁਪਇਆ, 150 ਰੁਪਇਆ ਕੇਬਲ ਦਾ ਲੈਂਦੇ ਹੁੰਦੇ ਸੀ ਉਸ ਜ਼ਮਾਨੇ 'ਚ, ਪਰ ਉਸ ਵੇਲੇ ਉਹਦੀ ਕੀਮਤ ਵੀ ਉਸ ਹਿਸਾਬ ਨਾਲ ਜ਼ਿਆਦਾ ਸੀ।
ਹਾਂਜੀ, ਥੋੜ੍ਹਾ ਜਿਹਾ ਪੇਡ ਹੁੰਦਾ ਸੀਗਾ। ਬਿਲਕੁਲ।
ਅਤੇ ਐਸੇ ਕਰਕੇ ਉਸ ਜਦੋਂ ਪੇਡ ਹੋ ਜਾਂਦੀ ਸੀ ਤਾਂ ਕੇਬਲ ਮਤਲਬ ਚੱਲਦੀ ਰਹੀ ਸਾਡੇ, ਅਤੇ ਉਸ ਵੇਲੇ 'ਚ ਸਾਰਾ ਕੁਝ ਇਹ ਚੱਲਦਾ ਰਿਹਾ। ਇਸ ਤਰੀਕੇ ਨਾਲ ਦੌਰ ਬਦਲਿਆ, ਲੋਕਾਂ ਦੇ ਹੌਲੀ ਹੌਲੀ ਐਂਟਰਟੇਨਮੈਂਟ ਦੇ ਸਾਧਨ ਵਧੇ ਇਸ ਤਰੀਕੇ ਨਾਲ।
ਹੂੰ
ਫਿਰ ਉਸ ਤੋਂ ਬਾਅਦ ਕਲਰ TV ਦੀ ਆਮਦ ਹੁੰਦੀ ਹੈ, ਕਲਰ TV ਆਉਣੇ ਸ਼ੁਰੂ ਹੋ ਗਏ।
ਹੂੰ ਹੂੰ।
ਮੈਨੂੰ ਚੇਤੇ ਆ ਵੀ ਜਦੋਂ ਮੇਰੀ ਸਿਸਟਰ ਦੀ ਮੈਰਿਜ ਹੁੰਦੀ ਆ 2000 ਦੇ ਵਿੱਚ, ਤਾਂ ਉਸ ਵੇਲੇ 'ਚ ਅਸੀਂ ਵੀ ਉਹਨੂੰ ਕਲਰ TV ਜਦੋਂ ਦਿੱਤਾ ਜਦੋਂ, ਹੈ ਨਾ।
ਜੀ। ਓਕੇ।
ਤੇ ਉਸ ਵੇਲੇ ਅਸੀਂ ਵੀਡੀਓਕੌਨ ਦੇ ਕਲਰ ਟੀਵੀ ਤੁਸੀਂ ਦਿੱਤਾ ਗਿਆ।
ਜੀ।
ਤੇ ਉਹ ਜਿਹੜੇ ਸਾਡੇ ਸਮੇਂ ਦੇ ਵਿੱਚ ਅਸੀਂ ਦੇਖਿਆ ਤੇ ਉਹ ਸਾਰੇ ਸਮੇਂ ਮਤਲਬ ਕਿ ਹੌਲੀ ਹੌਲੀ ਕਲਰ ਟੀਵੀ ਨਾਲ ਜੁੜੇ, ਤਾਂ ਫਿਰ ਕਲਰ ਟੀਵੀ ਦੇ ਆ ਕੇ ਫਿਰ ਰਿਮੋਟ ਵਾਲੇ ਟੀਵੀ ਆ ਗਏ, ਕਿਉਂਕਿ ਕਲਰ ਟੀਵੀ ਪਹਿਲਾਂ ਉਹ ਮੈਨੂਅਲੀ ਚੱਲ ਜਾਂਦੇ ਸੀਗੇ।
ਹੂੰ। ਚੱਲਦਾ ਸੀਗਾ।
ਫਿਰ ਰਿਮੋਟ ਵਾਲੇ ਟੀਵੀ ਆ ਗਏ, ਫਿਰ ਰਿਮੋਟ ਵਾਲੇ, ਫਿਰ ਰਿਮੋਟ ਪਿੱਛੇ ਰੋਲੇ ਪੈਂਦੇ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਉਹ ਰਿਮੋਟ ਦੇ ਟੀਵੀ ਪਿੱਛੇ ਰੋਲਾ ਪਈ ਜਾਣਾ, ਮੈਂ ਦੇਖਣਾ ਫਲਾਣਾ ਚੈਨਲ ਲਾ ਦੇ, ਇਹ ਚੈਨਲ ਲਾ ਦੇ, ਇਹ ਚੀਜ਼ਾਂ ਕਰਕੇ।
ਜੀ, ਹਾਂਜੀ। ਜੀ, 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 ਜੀ। ਇੱਕ ਕਿੱਸਾ ਜੀ, ਮਾਫੀ ਚਾਹੁੰਦਾ, ਇੱਕ ਮਿੰਟ ਬੈਠੋ, ਇੱਕ ਕਿੱਸਾ ਸਾਂਝਾ ਕਰਦਾ ਰਿਮੋਟ ਵਾਲਾ ਰੌਲਾ।
ਪਰ ਸੌਖਾ ਜ਼ਰੂਰ ਸੀਗਾ, ਪਰ ਇਹ ਹੈ ਵੀ ਜੀ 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 ਬਿਲਕੁਲ
ਯਾਦ ਹੈ ਕਿ ਮੈਨੂੰ ਕਿ ਨਾ ਬਚਪਨ ਦੇ ਵਿੱਚ ਕਿ ਅਸਲ 'ਚ ਨਾ ਰਿਮੋਟ ਦੇ ਪਿੱਛੇ ਬੜਾ ਰੌਲਾ ਪੈਂਦਾ ਸੀਗਾ, ਕਿਉਂਕਿ ਆਪੋ ਆਪਣੀ ਪਸੰਦ ਦੇਖਣੀ ਹੁੰਦੀ ਸੀਗੀ।
ਜੀ ਜੀ ਬਿਲਕੁਲ
ਤਾਂ ਮੇਰੇ ਭਰਾ ਨੇ ਪਤਾ ਕੀ ਕਰਨਾ, ਉਹਨੇ ਕੀ ਕਰਨਾ, ਜਦੋਂ ਸਕੂਲ ਤੋਂ ਆਉਣਾ ਤੇ ਉਹਨੇ ਆਪਣਾ ਰਿਮੋਟ ਦੇ ਵਿੱਚ ਨਾ ਜੇਬ 'ਚ ਪਾ ਕੇ ਲੈ ਜਾਣਾ, ਤੇ ਕਿਉਂਕਿ ਉਹਦੇ ਬਿਨਾਂ ਤਾਂ ਹੁਣ ਚੇਂਜ ਨਹੀਂ ਹੋਣਾ ਚੈਨਲ।
ਜੀ, ਓਕੇ, ਚੇਂਜ ਨਹੀਂ ਹੋਣਾ, ਠੀਕ ਹੈ,
ਤਾਂ ਸਾਡੀ ਫਿਰ ਉੱਥੇ ਬੜੀ ਲੜਾਈ ਹੁੰਦੀ ਸੀਗੀ ਵੀ ਭਾਈ ਵੀ ਅਸੀਂ ਲੱਭਣਾ ਵੀ ਰਿਮੋਟ ਕਿੱਥੇ ਗਿਆ, ਪਰ ਪਤਾ ਹੁੰਦਾ ਸੀ ਵੀ ਉਹ ਲੈ ਕੇ ਗਿਆ। ਉਹਨੇ ਬਾਹਰ ਚੱਲਣਾ, ਅੱਧੇ ਘੰਟੇ ਪੌਣੇ ਘੰਟੇ ਬਾਅਦ ਵਾਪਸ ਆਉਣਾ, ਤੇ ਅਸੀਂ ਵੀ ਦੇਖੀ ਜਾਣਾ ਵੀ ਰਿਮੋਟ ਗਿਆ ਕਿੱਥੇ ਹੈ।
ਹਾਂ ਜੀ
ਤੇ ਜਦੋਂ ਉਹਨੇ ਆਉਣਾ ਤਾਂ ਉੱਥੇ ਫਿਰ ਲੜਾਈ ਹੋਣੀ ਵੀ ਤੂੰ ਰਿਮੋਟ ਕਿਉਂ ਲੈ ਕੇ ਗਿਆ। ਸੋ ਇਹ ਬੱਚਿਆਂ ਦਾ ਆਪਸੀ ਰੌਲਾ ਬੜਾ ਚੱਲਦਾ ਸੀ ਰਿਮੋਟ ਪਿੱਛੇ।
ਜੀ ਹਾਂ। ਰਿਮੋਟ ਜਿਹੜਾ ਨਾ, ਰਿਮੋਟ ਦੇ ਕਰਕੇ ਤਾਂ ਅੱਜ ਵੀ ਰੋਲੇ ਪੈ ਜਾਂਦੇ ਨੇ। ਉਹ ਤੁਸੀਂ ਇਹ ਨਾ ਛੱਡੋ ਵੀ ਅੱਜ ਇਹ ਉਸ ਵੇਲੇ ਅੱਜ ਵੀ ਰੋਲੇ ਹੈਗੇ ਨੇ, ਠੀਕ ਹੈ, ਕਿਉਂਕਿ ਪਰ ਹਾਂ ਇਹ ਚੀਜ਼ ਜ਼ਰੂਰ ਹੈ ਕਿ ਅੱਜ ਜਿਹੜੀ ਟੈਕਨੋਲੋਜੀ ਜਦੋਂ ਵਿਕਸਿਤ ਹੋ ਚੁੱਕੀ ਹੈ ਤਾਂ ਉਹਦੇ ਨਾਲ ਕਾਫੀ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਟੀਵੀ ਆਏ, ਫਿਰ ਕੇਬਲਾਂ ਆ ਗਈਆਂ, ਡਿਸ਼ ਟੀਵੀ ਉਹਦੇ ਨਾਲ ਨਾਲ ਹੀ ਆ ਗਏ, ਠੀਕ ਹੈ, ਵੀ ਡਿਸ਼ ਰਿਚਾਰਜ ਕਰਾ ਲਓ, ਜਿੰਨੀ ਚੈਨਲ ਚਾਹੀਦੇ ਹੋ ਤੁਸੀਂ ਉਹ ਦੇਖ ਸਕਦੇ ਹੋ।
ਜੀ। ਹੂੰ। ਜੀ। ਹੂੰ। ਹੂੰ। ਜੀ।
ਫਿਰ ਉਸ ਤੋਂ ਬਾਅਦ ਫ੍ਰੀ ਡਿਸ਼ ਆ ਗਈ, ਠੀਕ ਹੈ।
ਜੀ।
ਫ੍ਰੀ ਡਿਸ਼ ਦੇ ਵਿੱਚ ਤੁਸੀਂ ਕੁਝ ਚੈਨਲ ਜਿਹੜੇ ਲੋਕਾਂ ਨੂੰ ਆਮ ਚੈਨਲ ਵਾਸਤੇ ਲੋਕ ਇੰਟਰਟੇਨਮੈਂਟ ਉਹਨਾਂ ਦਾ ਬਣ ਗਿਆ, ਅਤੇ ਵੀ ਜਿਹੜੇ ਅਗਲੇ ਪੈਸੇ ਨਹੀਂ ਸੀ ਦੇ ਸਕਦੇ ਜਾਂ ਕੁਛ ਉਹਨਾਂ ਵਾਸਤੇ ਉਹ ਫ੍ਰੀ ਡਿਸ਼ ਜ਼ਿਆਦਾ ਬੈਟਰ ਸੀ, ਕਿਉਂਕਿ ਉਹਨਾਂ ਵਾਸਤੇ ਖਬਰਾਂ ਖੁਬਰਾਂ ਸੁਣਨੀਆਂ, ਕੁਛ ਪ੍ਰੋਗਰਾਮ ਫਿਲਮਾਂ ਫੁਲਮਾਂ ਨੋਰਮਲੀ ਚੱਲ ਜਾਂਦਾ ਸੀ।
ਹੂੰ। ਜੀ। ਹੂੰ। ਹੂੰ, ਹੂੰ, ਹੂੰ।
ਅਤੇ ਉਸ ਤੋਂ ਬਾਅਦ ਫਿਰ LED ਨੇ ਜਿਹੜਾ ਇੱਕ ਰਿਵਾਜ਼ ਉਹਦਾ ਆ ਚੁੱਕਿਆ ਸੀ ਕਿ LED ਲੋਕਾਂ ਦੇ ਘਰੇ ਲੱਗਣੀ ਸ਼ੁਰੂ ਹੋ ਗਈਆਂ। ਹਾਂ ਵੀ ਉਹਨੇ TV ਟੰਗਾ, ਬਾਬੇ ਉਹ ਕੰਧ 'ਤੇ ਟੰਗ ਰੱਖਿਆ ਇੱਦਾਂ, ਫਿਰ ਇੱਦਾਂ ਦੀ ਕੋਈ ਹੈਰਾਨੀ ਵੀ ਹੋਣੀ ਹੈ ਨਾ ਵੀ ਐਵੇਂ, ਕਿਉਂਕਿ TV ਪਹਿਲਾਂ ਵੱਡੇ ਵੱਡੇ ਹੁੰਦੇ ਸੀ, ਇੰਨਾ ਵੱਡਾ ਵੱਡਾ, ਅਤੇ ਉਸ ਤੋਂ ਬਾਅਦ ਫਿਰ LEDs ਆ ਜਾਣਾ, ਠੀਕ ਹੈ ਨਾ।
ਜੀ। ਜੀ, ਜੀ, ਜੀ। ਹੂੰ। ਹੂੰ।
ਜਿਵੇਂ ਆਪਾਂ ਕੰਪਿਊਟਰ ਦੇਖਦੇ ਹਾਂ, ਪਹਿਲਾਂ ਮੋਨੀਟਰ ਹੁੰਦਾ ਸੀਗਾ, ਉਹ ਕਾਫੀ ਵੱਡਾ ਸਾਰਾ ਭਾਰੀ ਜਿਹਾ, ਅਤੇ ਅੱਜ ਕੱਲ੍ਹ ਉਹ ਫਿਰ LEDs ਆ ਗਈਆਂ, ਜਿਹੜੀਆਂ ਕਿ ਸਿੰਪਲ ਤੌਰ 'ਤੇ ਇੱਕ ਪਤਲੀ ਸਲਿਮ ਜਿਹੀ ਟੋਪ 'ਤੇ ਰੱਖ ਦੇਣੀ, ਓਕੇ ਜੀ।
ਬਹੁਤ ਛੋਟਾ ਸਾਈਜ਼ ਹੋ ਗਿਆ ਸੀਗਾ। ਹੂੰ। ਹਾਂਜੀ, ਹਾਂਜੀ। ਜੀ, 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 ਜੀ।
ਅਤੇ ਇਹ ਸਾਰੀਆਂ ਚੀਜ਼ਾਂ ਦਾ ਫਿਰ ਟੈਕਨੋਲੋਜੀ ਜਿਵੇਂ ਜਿਵੇਂ ਵਿਕਸਿਤ ਹੋਈ, ਤਿਵੇਂ ਤਿਵੇਂ ਮਨੁੱਖ ਦੇ ਐਂਟਰਟੇਨਮੈਂਟ ਦੇ ਸਾਧਨ ਵੀ ਬਦਲੇ ਅਤੇ ਉਹਨਾਂ ਚੀਜ਼ਾਂ ਦੇ ਵਿੱਚ ਵੀ ਫਰਕ ਪਿਆ।
ਹੂੰ। ਹੂੰ।
ਅਤੇ ਅੱਜ ਜੇ ਆਪਾਂ ਵਿਸ਼ਵ ਟੈਲੀਵਿਜ਼ਨ ਦਿਵਸ ਦੇ ਉੱਤੇ ਗੱਲ ਕਰ ਰਹੇ ਹਾਂ ਤਾਂ TV ਜਿਹੜਾ ਸਾਡੇ ਕੋਲੇ ਇੱਕ ਉਹ ਮਾਧਿਅਮ ਸੀ ਜਿਹਦੇ ਨਾਲ ਅਸੀਂ ਆਪਣਾ ਇੰਟਰਟੇਨਮੈਂਟ ਕਰਦੇ ਸੀ, ਦੇਸ਼ ਦੁਨੀਆ ਤੱਕ ਦੀਆਂ ਅਸੀਂ ਚੀਜ਼ਾਂ ਨੂੰ ਜਾਣਦੇ ਸੀ ਅਤੇ ਬਹੁਤੀਆਂ ਚੀਜ਼ਾਂ ਡਿਸਕਵਰੀ ਨਾਲ ਸੰਬੰਧਿਤ ਵੀ ਹੋ ਜਾਂਦੀਆਂ ਸੀ। ਅਤੇ ਜਿਵੇਂ ਜਿਵੇਂ ਉਹਨੇ ਅੱਗੇ ਉਹਦਾ ਰੁੱਖ ਬਦਲਦਾ ਗਿਆ, ਤਿਵੇਂ ਤਿਵੇਂ ਸਾਡੀ ਜਿਹੜੀ ਸੋਚਣ ਦੀ ਸ਼ਕਤੀ ਅਤੇ ਸਾਡੀ ਸਮਝਣ ਦੀ ਸ਼ਕਤੀ ਵੀ ਉਹਦੇ ਨਾਲ ਬਦਲੀ। ਪਰ ਇਹ ਗੱਲ ਕਹਿੰਦੇ ਆ ਕਿ ਉਹ ਸਮਾਂ ਸਿੱਖਣ ਦਾ ਸੀ, ਅੱਜ ਸਿੱਖਿਆ ਜ਼ਰੂਰ ਜਾਂਦਾ, ਪਰ ਮਾੜੀਆਂ ਚੀਜ਼ਾਂ ਦਾ ਪ੍ਰਭਾਵ ਵੀ ਸਾਡੇ ਉੱਤੇ ਉਹਦੇ ਤੋਂ ਕਿਤੇ ਜ਼ਿਆਦਾ ਉਹ ਚੀਜ਼ਾਂ ਦਾ ਵੀ ਪੈ ਰਿਹਾ। ਕਿਉਂਕਿ ਜੇ ਅੱਜ ਅਸੀਂ ਗੱਲ ਕਰੀਏ TV ਦਾ ਵਿਕਸਿਤ ਰੂਪ ਜਿਹੜਾ ਸਭ ਤੋਂ ਲਾਸਟ ਵਿੱਚ ਆ ਕੇ ਸਾਡੇ ਹੱਥ 'ਚ ਮੋਬਾਈਲ ਆ ਗਿਆ, ਅਤੇ ਹੁਣ ਜਿਹੜਾ ਮੋਬਾਈਲ ਹੈ ਉਹ ਸਾਡੇ ਲਈ ਸਭ ਕੁਝ ਹੋ ਚੁੱਕਿਆ।
ਹੂੰ।
ਅੱਜ ਕੱਲ੍ਹ ਬਹੁਤ ਘੱਟ ਹੈ ਵੀ ਅਸੀਂ TV ਦੇ ਉੱਤੇ ਕੁਝ ਦੇਖਦੇ ਹੋਵਾਂਗੇ, ਮੈਨੂੰ ਤਾਂ ਨਹੀਂ ਲੱਗਦਾ। ਸ਼ਾਇਦ ਮੈਨੂੰ ਤਾਂ ਵੀ ਮੈਂ ਤਾਂ ਇਹੀ ਗੱਲ ਕਹਿੰਦਾ ਕਿ ਖੁਦ ਮੈਨੂੰ TV ਦੇਖਣ ਨੂੰ ਪਤਾ ਨਹੀਂ ਕਿੰਨਾ ਸਮਾਂ ਹੋ ਜਾਂਦਾ, ਕਿਉਂਕਿ ਸਾਰੀ ਦਿਹਾੜੀ ਬੈਠੇ ਕੰਪਿਊਟਰ 'ਤੇ ਲੰਘ ਜਾਂਦੀ ਹੈ ਅਤੇ ਜਿਹੜਾ ਕੁਝ ਅਸੀਂ ਦੇਖਣਾ ਹੁੰਦਾ ਸੀ ਉਹ ਕੰਪਿਊਟਰ 'ਤੇ ਹੀ ਦੇਖ ਚੁੱਕੇ ਹੁੰਦੇ ਹਾਂ, ਅਤੇ ਇਸ ਕਰਕੇ TV ਦੇਖਣ ਦੀ ਸਾਨੂੰ ਜ਼ਰੂਰਤ ਘੱਟ ਪੈਂਦੀ ਹੈ। ਅਤੇ ਆਮ ਘਰਾਂ ਦੇ ਵਿੱਚ ਵੀ ਜਿਹੜੇ ਬੱਚੇ ਨੇ ਹੁਣ ਕਾਰਟੂਨ ਕੂਟੂਨ ਜ਼ਰੂਰ ਹਮੇਸ਼ਾ ਕੋਲ ਲੱਗਦਾ ਵੀ ਉਹ TV ਦੇਖਦੇ ਹੋਣਗੇ, ਕਿਉਂਕਿ ਸਾਡੇ ਵਾਲਾ ਵੀ ਕਾਰਟੂਨ ਦੇਖਦੇ ਰਹਿੰਦੇ ਨੇ। ਤਾਂ ਇਸ ਕਰਕੇ ਮੈਂ ਕਹਿ ਸਕਦਾ ਕਿ ਵੀ TV ਦੀ ਜਿਹੜੀ ਮਹੱਤਤਾ ਆਪਣੀ ਜਗ੍ਹਾ ਦੇ ਉੱਤੇ ਹੈ, ਪਰ ਮੋਬਾਈਲ ਦੀ ਜਿਹੜੀ ਆਪਣੀ ਮਹੱਤਤਾ ਆਪਣੀ ਜਗ੍ਹਾ ਦੇ ਉੱਤੇ ਹੈ। ਪਰ ਇਹ ਆ ਵੀ ਮੋਬਾਈਲ ਦੇ ਆਉਣ ਦੇ ਨਾਲ ਸਾਡੇ ਦੇ ਵਿੱਚ ਇਕੱਲਾਪਣ ਜ਼ਰੂਰ ਆ ਚੁੱਕਿਆ ਅਤੇ ਜਿਹਦੇ ਨਾਲ ਸਾਡੇ ਸਮਾਜਿਕ ਤੌਰ ਦੇ ਉੱਤੇ ਰਿਸ਼ਤੇ ਨੇ ਜਿਹੜੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੁੜੱਤਣਾਂ ਅਤੇ ਕਿਤੇ ਨਾ ਕਿਤੇ ਦੂਰੀਆਂ ਜ਼ਰੂਰ ਵਧੀਆਂ ਨੇ।
ਬਿਲਕੁਲ ਸਹੀ ਗੱਲ ਕਹੀ ਤੁਸੀਂ, ਬਹੁਤ ਚੰਗੇ ਤਰੀਕੇ ਨਾਲ ਬਿਆਨ ਕਰਤਾ ਪੂਰਾ ਸਾਰਾ, ਹੈ ਨਾ। ਅਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਦੇਖੋ, TV ਦੀ ਇੱਕ ਆਪਣੀ ਅਲੱਗ ਪਹਿਚਾਣ ਸੀ, ਇੱਕ ਅਲੱਗ ਇਤਿਹਾਸ ਹੈ ਉਹਦਾ।
ਬਿਲਕੁਲ, ਹਾਂ, ਉਹ ਮੈਂ ਜ਼ਰੂਰ ਕਰੂੰ ਇਸ ਗੱਲ।
ਅਤੇ ਕਿਉਂਕਿ ਇਹ ਜਦੋਂ ਸਾਡੇ ਕੋਲ ਮੋਬਾਇਲ ਨਹੀਂ ਨਾ ਹੁੰਦਾ ਸੀਗਾ, ਤਾਂ ਖਾਸ ਕਰਕੇ TV ਦੇ ਉੱਤੇ ਸਾਡੀ ਜਿਹੜੀ ਸਾਂਝ ਬਣੀ ਰਹਿੰਦੀ, ਸਾਰੇ ਜਣੇ ਇਕੱਠੇ ਬਹਿ ਕੇ ਜੁੜ ਕੇ ਦੇਖਦੇ ਸੀਗੇ, ਸਾਡੇ ਬਜ਼ੁਰਗ ਹੋ ਗਏ, ਹੈ ਨਾ।
ਬਿਲਕੁਲ, ਹਾਂ, ਮੈਂ ਹਾਂ ਇਸ ਚੀਜ਼ ਤੋਂ ਡਿਨਾਈ ਨਹੀਂ ਕੀਤਾ ਜਾ ਸਕਦਾ, ਕਿਉਂਕਿ TV ਸਾਡੇ ਨੂੰ ਅਪਣੱਤ ਤੇ ਇਕੱਠਾਪਣ ਦਿੰਦਾ ਸੀ, ਪਰ ਮੋਬਾਈਲ ਨੇ ਸਾਡੇ ਲਈ ਦੂਰੀਆਂ ਵਧਾ ਦਿੱਤੀਆਂ।
ਜੀ। ਹਾਂਜੀ। ਇੱਕ ਸਾਂਝ ਰਹਿੰਦੀ ਸੀ ਸਾਡੀ ਆਪਸ ਦੇ ਵਿੱਚ, ਸਾਡੇ ਮਾਪੇ, ਸਾਡੇ ਮੰਮੀ ਪਾਪਾ ਸਭ ਅਸੀਂ ਆਪਸ 'ਚ ਬਹਿ ਕੇ ਛੋਟੇ ਛੋਟੇ ਬੱਚੇ ਤੇ ਵੇਟ ਕਰਦੇ ਸੀ ਤੇ ਪ੍ਰੋਗਰਾਮ ਦੇ ਉਹਨੂੰ ਦੇਖਦੇ ਵੀ ਸੀਗੇ ਤੇ ਕੁਝ ਸਿੱਖਣ ਨੂੰ ਜ਼ਰੂਰ ਮਿਲਦਾ ਸੀ।
ਜੀ ਬਿਲਕੁਲ, ਹਾਂ, ਦੇਖਦੇ ਸੀ। ਜੀ
ਖੈਰ, ਕਿਤੇ ਕਿਤੇ ਅੱਜ ਵੀ TV ਦੇਖਿਆ ਜਾਂਦਾ, ਸਾਡੇ ਪੁਰਾਣੇ ਬਜ਼ੁਰਗ ਉਹ ਫੋਨ ਨਹੀਂ ਦੇਖਦੇ ਜੀ, ਉਹ TV ਉਹ ਦੇਖਦੇ ਆ। ਅਗਰ ਕਿਸੇ ਨੇ ਖਬਰਾਂ ਦੇਖਣੀਆਂ ਨੇ ਜਾਂ ਤਾਂ ਉਹ ਰੇਡੀਓ ਲਾ ਲੈਂਦੇ ਨੇ।
ਜੀ, ਹਾਂ, ਕਿਉਂਕਿ ਉਹਨਾਂ ਦੇ ਕੋਲੇ ਮੋਬਾਈਲ ਅੱਜ ਕੱਲ੍ਹ ਜਿਹੜੇ ਬਜ਼ੁਰਗ ਨੇ, ਦੇਖੋ ਜੇ ਤਾਂ ਹੈਗੇ ਜੀ ਕੁਝ ਪੜ੍ਹੇ ਲਿਖੇ ਹੈਗੇ ਨੇ, ਹੈ ਨਾ, ਜਿਹੜੇ ਰਿਟਾਇਰ ਹੋ ਗਏ ਨੇ, ਉਹਨਾਂ ਕੋਲ ਤਾਂ ਅੱਜ ਵੀ ਉਹ ਮੋਬਾਈਲ ਦਾ ਸਿਸਟਮ ਯੂਜ਼ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਮੋਬਾਈਲ ਵਗੈਰਾ ਚਲਾਉਣੇ ਆਉਂਦੇ ਆ।
ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਜੀ ਜੀ
ਅਤੇ ਜੇ ਅੱਜ ਕੱਲ੍ਹ ਜਿਹੜੇ ਬਜ਼ੁਰਗ ਨੇ, ਜਿਹੜੇ ਇਲਿਟਰੇਟ ਨੇ, ਠੀਕ ਹੈ, ਅੱਜ ਕੱਲ੍ਹ ਉਹ ਚੀਜ਼ਾਂ ਨੇ, ਉਹ ਵੀ ਮਤਲਬ ਕਿ ਮੈਂ ਇਹ ਨਹੀਂ ਕਹਿੰਦਾ ਕਿ ਮੋਸਟਲੀ ਜ਼ਿਆਦਾਤਰ, ਬਸ 100 ਦੇ ਵਿੱਚੋਂ ਕੋਈ 10% ਨੇ ਜਿਹੜੇ TV ਦੇਖਣ ਵਾਲੇ ਨੇ, ਅਦਰਵਾਈਜ਼ 90% ਮੋਬਾਈਲ ਦੇ ਉੱਤੇ ਹੀ ਕੰਮ ਚੱਲ ਰਿਹਾ।
ਜੀ। ਜੀ ਜੀ।
ਠੀਕ ਹੈ ਨਾ ਜੀ, ਉਹਨਾਂ ਦਾ ਆਪਣੇ ਮੋਬਾਈਲ ਦੇ ਸਹਾਰੇ 'ਤੇ ਸਭ ਕੁਝ। ਅੱਜ ਕੱਲ੍ਹ ਤਾਂ ਹਾਲਾਤ, ਮੈਂ ਹੁਣ ਇੱਥੇ ਕੀ ਕਹੀਏ ਜੀ ਕਿ ਹਾਲਾਤ ਇੰਨੇ ਜ਼ਿਆਦਾ ਹੋ ਚੁੱਕੇ ਨੇ। ਗੱਲ ਅਸੀਂ TV ਦੀ ਕਰ ਰਹੇ ਸੀ ਅਤੇ ਗੱਲ ਕਿਤੇ ਹੋਰ ਪਾਸੇ ਜਾ ਤੁਰੀ ਹੈ, ਪਰ ਫਿਰ ਵੀ ਅਸੀਂ ਇੱਥੇ ਰੋਕ ਥੋੜ੍ਹਾ ਜਿਹਾ ਜ਼ਰੂਰ ਕਰ ਦਿੰਦੇ ਹਾਂ ਕਿ ਮੋਬਾਈਲ ਨੇ ਬੇਸ਼ੱਕ ਲੋਕਾਂ ਨੂੰ ਬੜੀ ਦੁਨੀਆ ਤੱਕ ਦੂਰ ਤੱਕ ਪ੍ਰਸਾਰਿਤ ਕਰ ਦਿੱਤਾ, ਜਾਂ ਕਹਿ ਲਈਏ ਕਿ ਦੁਨੀਆ ਤੱਕ ਫੈਲਾਉਣ ਦੇ ਵਿੱਚ ਇੱਕ ਜ਼ਰੀਆ ਸਾਧਨ ਮੋਬਾਈਲ ਬਣ ਗਏ ਨੇ, ਜਿਹਦੇ 'ਚ ਅਲੱਗ-ਅਲੱਗ ਤਰ੍ਹਾਂ ਦੀ ਐਪਸ ਹੈ, ਚਾਹੇ ਉਹ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਠੀਕ ਹੈ ਜੀ, ਉਹ ਅਤੇ ਹੋਰ ਸਨੈਪਚੈਟ ਹੈ, ਹੋਰ ਬਹੁਤੇ ਨੇ ਜਿਹੜੇ ਮੈਂ ਗਈ ਹੈ ਤੁਸੀਂ ਆਮ ਜਿਹੜੇ ਮੈਂ ਨੋਰਮਲ ਉਹੀ ਲੈ YouTube ਹੋ ਗਿਆ ਵੀ ਉਹ ਜਿਹੜੇ ਨੇ ਜਿਹੜੇ ਪ੍ਰੋ 'ਤੇ ਜ਼ਿਆਦਾ ਲੋਕ ਉਸ ਨੂੰ ਯੂਜ਼ ਕਰਦੇ ਨੇ। ਅਤੇ ਸਭ ਤੋਂ ਵੱਧ ਇੱਕ ਟਿਕਟੋਕ ਸੀ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਹੋਇਆ, ਪਰ ਇੰਡੀਆ ਦੇ ਵਿੱਚ ਉਹ ਬੈਨ ਕਰ ਦਿੱਤਾ ਗਿਆ। ਉਹ ਜੇ ਹੁਣ ਇਹਨਾਂ ਪੋਰਟਲ ਦੀ ਅਸੀਂ ਜਾਂ ਗੱਲ ਕਰਦੇ ਨੇ, ਐਪਸ ਦੇ ਉੱਤੇ ਗੱਲ ਕਰਦੇ ਹਾਂ, ਇਹਨਾਂ ਐਪਲੀਕੇਸ਼ਨ ਦੀ, ਉਹਨਾਂ ਉੱਤੇ ਲੋਕਾਂ ਨੇ ਜ਼ਿਆਦਾ ਸਮਾਂ ਬਿਤਾਇਆ। ਪਰ ਇਹ ਗੱਲ ਜ਼ਰੂਰ ਹੈ ਕਿ ਇਹ ਸਮੇਂ ਨੂੰ ਅਸੀਂ ਜੇ ਨਿਚੋੜ ਕੱਢ ਲਈਏ ਤੇ ਇਸ ਵਿੱਚ ਚੱਲਦੇ, ਜਿਵੇਂ ਅਸੀਂ ਬਜ਼ੁਰਗਾਂ ਦੀ ਗੱਲ ਕੀਤੀ ਕਿ ਟੀਵੀ ਦੇਖਣ ਵਾਲੇ ਹੁਣ ਬਹੁਤ ਘੱਟ ਨੇ, ਉਹਨਾਂ ਲੋਕਾਂ ਦੇ ਵਿੱਚ ਆਪਣੀ ਸਾਂਝ ਰਹੀ ਸੀ। ਤੇ ਮੈਂ ਫਿਰ ਦੁਬਾਰਾ ਉਹੀ ਕਹਿਣਾ ਕਿ ਮੋਬਾਈਲ ਨੇ ਸਾਡੀਆਂ ਦੂਰੀਆਂ ਵਧਾਈਆਂ, ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਜਿਹੜਾ ਕੁਝ ਅਸੀਂ ਦੇਖਣਾ ਨਹੀਂ ਸੀ ਚਾਹੁੰਦੇ ਉਹ ਵੀ ਸਾਡੇ ਸਾਹਮਣੇ ਆਉਂਦਾ, ਤੇ ਫਿਰ ਉਹਨਾਂ ਚੀਜ਼ਾਂ ਨੂੰ ਦੇਖਣ ਲਈ ਸਾਡੀ ਆਪਣੀ ਉਹ ਹੈ ਕਿ ਅਸੀਂ ਦੇਖਣਾ ਕੀ ਹੈ। ਪਰ ਫਿਰ ਵੀ ਕਈ ਵਾਰੀ ਇਨਸਾਨ ਦੇ ਅੰਦਰ ਜਿਹੜੀਆਂ ਬਿਰਤੀਆਂ ਹੁੰਦੀਆਂ ਨੇ ਉਹ ਮਾੜੇ ਕੰਮਾਂ ਵੱਲ ਜ਼ਿਆਦਾ, ਚੰਗੇ ਕੰਮਾਂ ਵੱਲ ਘੱਟ ਜਾਂਦੀਆਂ ਨੇ। ਤਾਂ ਇਸ ਕਰਕੇ ਇਹ ਸਾਡੀ ਆਪਣੀ ਬਿਰਤੀਆਂ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਕੇ ਸਮਝਣ ਦੀ ਜ਼ਰੂਰਤ ਰਹੂਗੀ। ਤੇ ਨਾਲ ਨਾਲ ਟੀਵੀ ਦੀ ਗੱਲ ਜਿਹੜੀ ਹੈ ਉਹ ਇਹ ਦੌਰ ਦੇ ਉੱਤੇ ਹੈ ਕਿ ਟੀਵੀ ਦਾ ਜ਼ਮਾਨਾ ਇੱਕ ਆਪਣਾ ਜ਼ਮਾਨਾ ਸੀ ਜਿਹਦੇ 'ਚ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਦਾ ਐਂਟਰਟੇਨਮੈਂਟ ਵੀ ਕੀਤਾ ਤੇ ਉਹਦੇ ਨਾਲ ਸਾਨੂੰ ਇੱਕ ਚਾਅ ਵੀ ਰਹਿੰਦਾ ਰਿਹਾ, ਤੇ ਪ੍ਰੋਗਰਾਮ ਵੀ ਉਸ ਵੇਲੇ ਬੜੇ ਵਧੀਆ ਹੁੰਦੇ ਸੀ ਕਿ ਜਿਨ੍ਹਾਂ ਤੋਂ ਕੁਝ ਸਿੱਖਣ ਨੂੰ ਮਿਲਦਾ ਸੀ। ਬਹੁਤ ਚੀਜ਼ਾਂ ਐਸੀਆਂ ਸੀ ਜਿਹੜੀਆਂ ਕਿ ਬੱਚਿਆਂ ਨੂੰ ਵੀ ਆਮ ਤੌਰ ਦੇ ਉੱਤੇ ਸਿੱਖਣ ਵਾਸਤੇ, ਕਰਨ ਵਾਸਤੇ ਬਹੁਤ ਕੁਝ ਮਿਲ ਜਾਂਦਾ ਸੀਗਾ। ਤੇ ਹੁਣ ਅੱਜ ਕੱਲ੍ਹ ਜਿਹੜਾ ਸਮਾਂ ਉਹ ਜ਼ਿਆਦਾਤਰ ਫਿਲਮਾਂ ਦਾ ਚੁੱਕਿਆ, ਕਿਉਂਕਿ ਉਹ ਕਈ ਹੋਰ ਪਲੇਟਫਾਰਮ ਜਿਹੜੇ ਨੇ ਜਿਵੇਂ ਚੌਪਾਲ ਹੋ ਗਿਆ, ਉਹ ਹੋਟਸਟਾਰ ਹੋ ਗਏ ਜਾਂ ਫਿਰ ਨੈਟਫਲਿਕਸ ਹੋ ਗਿਆ, ਠੀਕ ਹੈ ਜੀ।
ਜੀ।
ਇਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੇ ਮੂਵੀਜ਼ ਦਾ ਕਰੇਜ਼ ਵਧਾਇਆ ਤੇ ਹਾਲੀਵੁੱਡ ਨੇ ਉਹਦੇ ਉੱਤੇ ਭਰਮਾਰ ਕੀਤੀ, ਤੇ ਜਿਹੜੀਆਂ ਮੂਵੀਜ਼ ਦੇ ਵਿੱਚ ਉਹਨਾਂ ਵਿੱਚ ਐਕਸ਼ਨ ਮੂਵੀਜ਼ ਬਹੁਤ ਜ਼ਿਆਦਾ ਹੋ ਗਈਆਂ।
ਹੂੰ ਹੂੰ ਜੀ।
ਕੋਈ ਵੈਬ ਸੀਰੀਜ਼ ਜਿਹੜੇ ਨੇ ਫਿਲਮਾਂ ਦੀ ਛੱਡ ਕੇ ਵੈਬ ਸੀਰੀਜ਼ ਬਣਨੇ ਸ਼ੁਰੂ ਹੋ ਗਏ ਜਿਨ੍ਹਾਂ 'ਚ ਲੋਕਾਂ ਦਾ ਕਰੇਜ਼ ਜਿਹੜਾ ਉਹਦੇ ਤੇ ਜ਼ਿਆਦਾ ਵੱਧ ਗਿਆ।
ਹੂੰ ਜੀ,
ਇਸ ਕਰਕੇ ਟੀਵੀ ਦਾ ਮਾਹੌਲ ਆਪਣਾ, ਉਹ ਸਮਾਂ ਵਾਪਸ ਕਦੇ ਨਹੀਂ, ਕੋਈ ਸਮਾਂ ਜਿਹੜਾ ਬੀਤ ਗਿਆ ਵਾਪਸ ਨਹੀਂ ਹੋਣਾ। ਪਰ ਸਮਾਂ ਟੀਵੀ ਵਾਲਾ ਜਿਹੜਾ ਸੀ, ਜਦੋਂ ਟੀਵੀ ਚੱਲਦੇ ਸੀ ਬਲੈਕ ਐਂਡ ਵਾਈਟ ਤੋਂ ਲੈ ਕੇ ਚਾਹੇ ਕਲਰ ਟੀਵੀ ਤੱਕ ਹੈ, ਪਰ ਉਹ ਬਹੁਤ ਵਧੀਆ ਸੀ
ਬਿਲਕੁਲ ਸਹੀ ਕਿਹਾ। ਤੇ ਇੱਕ ਵਾਰ ਫੇਰ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਜੀ। ਟੀਵੀ ਨੂੰ ਦੇਖਦੇ ਰਹੋ। ਟੀਵੀ ਨੂੰ ਦੇਖਣਾ ਦੇ ਨਾਲ ਬਹੁਤ ਸਾਨੂੰ ਅੱਜ ਕੱਲ੍ਹ ਹੈ ਵੀ ਹੁਣ ਸਾਡੇ ਕੋਲ ਟੀਵੀ ਤਾਂ ਨਹੀਂ ਚੱਲਦੇ, ਪਰ ਅਸੀਂ ਸਮਾਰਟ LEDs ਦੇ ਉੱਤੇ ਕੰਮ ਕਰ ਰਹੇ ਹਾਂ, ਸਮਾਰਟ ਇੰਟਰਨੈਟ ਨਾਲ ਜੁੜ ਚੁੱਕੇ ਹਾਂ। ਵਧੀਆ ਤੋਂ ਵਧੀਆ ਜਾਣਕਾਰੀਆਂ ਨੂੰ ਪ੍ਰਾਪਤ ਕਰੋ। ਆਪਣੀ ਜ਼ਿੰਦਗੀ ਨੂੰ ਸਿਹਤਮੰਦ ਰੱਖਣ ਦੇ ਨਾਲ ਨਾਲ ਮੋਬਾਈਲ ਨੂੰ ਬੇਸ਼ੱਕ ਦੇਖੋ, ਪਰ ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੋ ਕਿ ਤੁਸੀਂ ਆਪਣੀ ਸਿਹਤ ਨੂੰ ਮੇਨਟੇਨ ਕਿਵੇਂ ਰੱਖਣਾ। ਸਾਨੂੰ ਮੋਬਾਈਲਾਂ ਨੂੰ ਛੱਡ ਕੇ ਥੋੜ੍ਹਾ ਜਿਹਾ ਆਪਣੇ ਫਿਜ਼ੀਕਲੀ ਵਰਕ ਦੇ ਉੱਤੇ ਵੀ ਧਿਆਨ ਦੇਣ ਦੀ ਜ਼ਰੂਰਤ ਰਹੂਗੀ। ਰੱਬ ਰਾਖਾ, ਧੰਨਵਾਦ।
ਸਤਿ ਸ਼੍ਰੀ ਅਕਾਲ।